ਇੱਕ ਹਸਪੀਟਲ ਦੇ ਵਿੱਚ ਅੱਗ ਲੱਗਦੀ ਹੈ ਤੇ ਉਸੇ ਹਸਪੀਟਲ ਦੇ ਵਿੱਚ ਨਵਜਾਤ 54 ਬੱਚੇ ਇੱਕ ਵਾਰਡ ਦੇ ਵਿੱਚ ਸੀ, ਜਿਹੜੇ ਕਿ ਹਾਲ ਹੀ ਦੇ ਵਿੱਚ ਜਨਮੇ ਸੀ, ਤੇ ਇਸ ਸਭ ਦੀ ਸ਼ੁਰੂਆਤ ਵੀ ਜਿਹੜੀ ਉਸੇ ਵਾਰਡ ਤੋਂ ਹੀ ਹੋਈ ਸੀ, ਜਿਸ ਦੇ ਵਿੱਚ 54 ਬੱਚੇ ਦਾਖਲ ਸੀ। ਇਸੇ ਦੌਰਾਨ ਇੱਕ ਸੜਕ ਦੇ ਉੱਪਰ ਕਲੀ ਪਾਈ ਜਾ ਰਹੀ ਸੀ ਤੇ ਕਲੀ ਪਾਉਣ ਵਾਲੇ ਇਨਸਾਨ ਤੋਂ ਕਿਸੇ ਦੇ ਦੁਆਰਾ ਪੁੱਛਿਆ ਜਾਂਦਾ ਆਪਣਾ ਕੈਮਰਾ ਔਨ ਕਰਕੇ ਫੋਨ ਦੇ ਉੱਪਰ ਕਿ ਕਲੀ ਕਿਉਂ ਪਾਈ ਜਾ ਰਹੀ ਆ, ਤਾਂ ਉਸ ਇਨਸਾਨ ਦੇ ਦੁਆਰਾ ਦੱਸਿਆ ਜਾਂਦਾ ਕਿ ਇਸ ਹਸਪੀਟਲ ਦੇ ਵਿੱਚ ਜੋ ਵੀ ਚੀਜ਼ ਹੋਈ ਹੈ, ਅੱਗ ਲੱਗੀ ਹੈ, ਇਸ ਚੀਜ਼ ਦਾ ਜਾਇਜ਼ਾ ਲੈਣ ਦੇ ਲਈ ਡਿਪਟੀ ਸੀਐਮ ਦੇ ਦੁਆਰਾ ਆਇਆ ਜਾਣਾ। ਉਸੇ ਪ੍ਰੋਗਰਾਮ ਦੇ ਤਹਿਤ ਸਾਡੇ ਦੁਆਰਾ ਉਸ ਦੀ ਸਵਾਗਤ ਦੀ ਤਿਆਰੀ ਕੀਤੀ ਜਾ ਰਹੀ ਹੈ ਇਸ ਕਲੀ ਦੇ ਥਰੂ। ਤਾਂ ਉਸ ਤੋਂ ਬਾਅਦ ਇਹ ਵੀਡੀਓ ਹੈ ਜਿਹੜੀ ਉਹ ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀ ਜਾਂਦੀ ਹੈ ਤੇ ਇਹ ਇੱਕ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਲੋਕਾਂ ਦੁਆਰਾ ਕਿਹਾ ਜਾਂਦਾ ਕਿ ਇੱਕ ਪਾਸੇ ਤਾਂ ਹਸਪੀਟਲ ਦੇ ਲਾਸ਼ਾਂ ਵਿਛੀਆਂ ਪਈਆਂ ਨੇ, ਤਾਂ ਦੂਜੇ ਪਾਸੇ ਡਿਪਟੀ ਸੀਐਮ ਦੇ ਆਉਣ ਦੀਆਂ ਤਿਆਰੀਆਂ ਖਿੱਚੀਆਂ ਜਾ ਰਹੀਆਂ ਨੇ, ਜੋ ਕਿ ਇਸ ਹਸਪੀਟਲ ਦੇ ਵਿੱਚ ਜਾਇਜ਼ਾ ਲੈਣ ਦੇ ਲਈ ਆ ਰਿਹਾ। ਦਰਅਸਲ ਇਸ ਸਭ ਦੀ ਸ਼ੁਰੂਆਤ 15 ਨਵੰਬਰ 2024, ਜਾਣੀ ਕਿ ਅੱਜ ਤੋਂ 2-3 ਦਿਨ ਪਹਿਲਾਂ ਹੀ ਹੋਈ ਸੀ, ਜਦੋਂ ਉਸ ਵਾਰਡ ਦੇ ਵਿੱਚ ਜਿੱਥੇ 54 ਬੱਚੇ ਦਾਖਲ ਸੀ, ਉਸੇ ਜਗ੍ਹਾ ਦੇ ਉੱਤੇ ਇੱਕ ਨਰਸ ਦੇ ਦੁਆਰਾ ਇੱਕ ਆਕਸੀਜਨ ਸਿਲੰਡਰ ਆ ਜਿਹੜਾ, ਉਸ ਦੇ ਵਿੱਚ ਪਾਈਪ ਨੂੰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇਸੇ ਦੌਰਾਨ ਜਦੋਂ ਪਾਈਪ ਉਸ ਗੈਸ ਸਿਲੰਡਰ ਦੇ ਉੱਪਰ ਨਹੀਂ ਚੜ੍ਹਦੀ, ਤਾਂ ਉਸ ਦੇ ਦੁਆਰਾ ਉਸ ਪਾਈਪ ਨੂੰ ਪੋਲੀ ਕਰਨ ਦੇ ਲਈ, ਤਾਂ ਕਿ ਉਹ ਆਸਾਨੀ ਦੇ ਨਾਲ ਚੜ੍ਹ ਜੇ, ਉਸ ਦੇ ਨੀਚੇ ਅੱਗ ਲਗਾ ਦਿੱਤੀ ਜਾਂਦੀ ਆ। ਜਿਵੇਂ ਹੀ ਉਸ ਦੇ ਦੁਆਰਾ ਸੀਕ ਮਚਾਈ ਜਾਂਦੀ ਆ, ਤਾਂ ਉਸ ਦੇ ਵਿਚਲੀ ਆਕਸੀਜਨ ਹੈ ਜਿਹੜੀ ਉਹ ਇਸ ਅੱਗ ਨੂੰ ਫੜ ਲੈਂਦੀ ਹੈ ਤੇ ਅੱਗ ਤੇਜ਼ ਹੋਣੀ ਸ਼ੁਰੂ ਹੋ ਜਾਂਦੀ ਹੈ। ਉੱਥੇ ਹੀ ਇੱਕ ਹੋਰ ਇਨਸਾਨ ਮੌਜੂਦ ਸੀ, ਜਿਸ ਦਾ ਨਾਮ ਸੀ ਗੋਬਿੰਦ ਦਾਸ, ਤੇ ਉਹ ਵੀ ਆਪਣੇ ਪੋਤੇ ਨੂੰ ਮਿਲਣ ਦੇ ਲਈ ਉੱਥੇ ਆਇਆ ਹੋਇਆ ਸੀ। ਉਹ ਵੀ ਕੋਲ ਹੀ ਖੜਾ ਸੀ, ਉਸਦੇ ਮੋਢੇ ਦੇ ਉੱਤੇ ਇੱਕ ਗਮਛਾ ਸੀ, ਤਾਂ ਉਸ ਦੇ ਦੁਆਰਾ ਉਸ ਅੱਗ ਨੂੰ ਬੁਝਾਉਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਭ ਉਸ ਦੇ ਦੁਆਰਾ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਸੀ ਨਿਊਜ਼ ਚੈਨਲ ਦੀ। ਤਾਂ ਉਸ ਦੇ ਦੁਆਰਾ ਜਦੋਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਇਹ ਅੱਗ ਬੁਝਦੀ ਨਹੀਂ, ਤੇ ਉਸ ਨਰਸ ਦੇ ਦੁਆਰਾ ਵੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਸੇ ਦੇ ਵਿੱਚ ਉਹ ਨਰਸ ਜਾਂਦੀ ਆ। ਤਾਂ ਉਸ ਤੋਂ ਬਾਅਦ ਉਸੇ ਵਾਰਡ ਦੇ ਵਿੱਚ ਕੁਝ ਮਾਵਾਂ ਸੀ, ਇਹ ਸਭ ਹੋਣ ਤੋਂ ਪਹਿਲਾਂ ਉਹਨਾਂ ਦੇ ਦੁਆਰਾ ਆਪਣੇ ਬੱਚਿਆਂ ਨੂੰ ਦੁੱਧ ਪਿਲਾਇਆ ਜਾ ਰਿਹਾ ਸੀ, ਤੇ ਜਿਉਂ ਹੀ ਅੱਗ ਫੈਲਣੀ ਸ਼ੁਰੂ ਹੁੰਦੀ ਹੈ ਤਾਂ ਉਹਨਾਂ ਦੇ ਦੁਆਰਾ ਆਪਣੇ ਬੱਚਿਆਂ ਦੇ ਨਾਲ ਹੀ ਉਸ ਵਾਰਡ ਤੋਂ ਭੱਜਣਾ ਸ਼ੁਰੂ ਕਰ ਦਿੱਤਾ ਜਾਂਦਾ, ਜਿਸ ਵਜ੍ਹਾ ਦੇ ਕਾਰਨ ਇਹਨਾਂ ਚੋਂ ਕੁਝ ਬੱਚੇ ਜਿਹੜੇ ਉਹ ਬਚ ਜਾਂਦੇ ਨੇ, ਕਿਉਂਕਿ ਉਹਨਾਂ ਦੀਆਂ ਮਾਵਾਂ ਉਹਨਾਂ ਨੂੰ ਲੈ ਕੇ ਬਾਹਰ ਚਲੀਆਂ ਗਈਆਂ ਸੀ। ਤਾਂ ਇਸ ਦੇ ਦੌਰਾਨ ਅੱਗ ਹੋਰ ਫੈਲਦੀ ਹੈ, ਧੂੰਆਂ ਵਧਣਾ ਸ਼ੁਰੂ ਹੁੰਦਾ, ਤਾਂ ਪੂਰੇ ਹਸਪੀਟਲ ਦੇ ਵਿੱਚ ਭਗਦੜ ਮਚਦੀ ਹੈ ਤੇ ਜਿੰਨੇ ਵੀ ਡਾਕਟਰ, ਨਰਸ ਸੀ ਉੱਥੇ ਮੌਜੂਦ, ਉਹ ਸਾਰੀਆਂ ਦੀਆਂ ਸਾਰੀਆਂ ਉੱਥੋਂ ਤਿੱਤਰ ਬਿੱਤਰ ਹੋ ਜਾਂਦੀਆਂ ਨੇ, ਤੁਰੰਤ ਹੀ ਭੱਜਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਬੱਚੇ ਹਾਲੇ ਵੀ ਉਸੇ ਕੰਪਾਰਟਮੈਂਟ ਦੇ ਵਿੱਚ ਜਾਂ ਫਿਰ ਉਸੇ ਵਾਰਡ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੀ ਗਿਣਤੀ 54 ਸੀ। ਇਹ ਅਸੀਂ ਵੀ ਜਾਣਦੇ ਹਾਂ ਕਿ ਜਿਹੜੇ ਵੀ ਨਵਜਾਤ ਬੱਚੇ ਹੁੰਦੇ ਨੇ ਜਾਂ 15 ਜਾਂ 10, 20, 25, 30 ਦਿਨਾਂ ਤੱਕ ਦੇ ਹੁੰਦੇ ਨੇ, ਉਹਨਾਂ ਦੇ ਨਾਮ ਵੀ ਉਹਨਾਂ ਦੇ ਰੱਖੇ ਨਹੀਂ ਗਏ ਹੁੰਦੇ, ਜਿਸ ਵਜ੍ਹਾ ਦੇ ਕਾਰਨ ਉਹਨਾਂ ਦੀ ਮਾਂ ਦੇ ਨਾਮ ਦੇ ਉੱਤੇ ਉਹਨਾਂ ਦੀ ਕਲਾਈ ਦੇ ਉੱਤੇ ਇੱਕ ਖਾਸ ਤਰ੍ਹਾਂ ਦਾ ਰਿਸਟ ਬੈਂਡ ਬੰਨ੍ਹ ਦਿੱਤਾ ਜਾਂਦਾ, ਜਿਸ ਵਜ੍ਹਾ ਦੇ ਕਾਰਨ ਕਿਸੇ ਵੀ ਮਾਂ-ਬਾਪ ਦੇ ਦੁਆਰਾ ਇਹਨਾਂ ਬੱਚਿਆਂ ਨੂੰ ਪਹਿਚਾਣਿਆ ਜਾ ਸਕਦਾ ਹਸਪੀਟਲ ਵਾਰਡਸ ਦੇ ਵਿੱਚ।
ਤੇ ਜੇਕਰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਹੈ ਤਾਂ ਉਸ ਬੈਂਡ ਦੇ ਉੱਪਰ ਲਿਖੇ ਹੋਏ ਨਾਂ ਨੂੰ ਪੜ੍ਹ ਕੇ ਹੀ ਡਾਕਟਰਸ ਦੇ ਦੁਆਰਾ ਜਿਹੜਾ ਉਹ ਅਲੱਗ-ਅਲੱਗ ਬੱਚਿਆਂ ਨੂੰ, ਉਹਨਾਂ ਦੇ ਮਾਂ-ਬਾਪ ਨੂੰ ਜਿਹੜਾ ਉਹ ਪਹਿਚਾਣਿਆ ਜਾਂਦਾ। ਹੁਣ ਉਸ ਜਗ੍ਹਾ ਦੇ ਉੱਤੇ ਬੱਚੇ ਜਿਹੜੇ ਉਹ ਫਸੇ ਹੋਏ ਸੀ, ਤਾਂ ਇਸੇ ਵਜ੍ਹਾ ਦੇ ਕਾਰਨ ਕੁਝ ਲੋਕਾਂ ਦੇ ਦੁਆਰਾ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਜੋ ਮੇਨ ਰਸਤਾ ਉੱਥੇ ਜਾਂਦਾ ਸੀ, ਉਸ ਜਗ੍ਹਾ ਦੇ ਉੱਤੇ ਬਹੁਤ ਜ਼ਿਆਦਾ ਵੱਡੇ ਲੈਵਲ ਦੇ ਉੱਤੇ ਧੂੰਆਂ ਤੇ ਅੱਗ ਮੌਜੂਦ ਸੀ, ਤਾਂ ਉੱਥੋਂ ਦੀ ਜਾਇਆ ਨਹੀਂ ਜਾ ਸਕਦਾ ਸੀ। ਤਾਂ ਇਸੇ ਦੌਰਾਨ ਕੁਲਦੀਪ, ਕਿਰਪਾਲ ਤੇ ਯਾਕੂਬ ਨਾਂ ਦੇ ਤਿੰਨ ਬੰਦੇ ਸਾਹਮਣੇ ਆਉਂਦੇ ਨੇ। ਉਹਨਾਂ ਦੇ ਦੁਆਰਾ ਹਸਪੀਟਲ ਦੇ ਉਸੇ ਵਾਰਡ ਦੇ ਬੈਕ ਸਾਈਡ ਦੇ ਉੱਤੇ ਮੌਜੂਦ ਖਿੜਕੀ ਨੂੰ ਤੋੜਿਆ ਜਾਂਦਾ। ਖਿੜਕੀ ਨੂੰ ਤੋੜਨ ਤੋਂ ਬਾਅਦ ਉਹਨਾਂ ਦੇ ਦੁਆਰਾ ਅੰਦਰ ਜਾਇਆ ਜਾਂਦਾ ਤੇ ਉਹਨਾਂ ਬੱਚਿਆਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਜਾਂਦਾ। ਉਹਨਾਂ ਦੇ ਦੁਆਰਾ ਇਹ ਵੀ ਨਹੀਂ ਦੇਖਿਆ ਜਾਂਦਾ ਕਿ ਕਿਹੜਾ ਮੇਰਾ ਬੱਚਾ ਜਾਂ ਕਿਸੇ ਦਾ ਹੋਰ ਆ, ਕਿਉਂਕਿ ਰਿਸਟਬੈਂਡ ਪੜ੍ਹਨ ਦੀ ਉਹਨਾਂ ਦੇ ਕੋਲ ਇੰਨਾ ਟਾਈਮ ਵੀ ਨਹੀਂ ਸੀ। ਤਾਂ ਉਹਨਾਂ ਦੇ ਦੁਆਰਾ ਜਿੰਨੇ ਵੀ ਬੱਚੇ ਹੋ ਸਕਦੇ ਸੀ, ਉਹਨਾਂ ਨੂੰ ਬਾਹਰ ਕੱਢ ਲਿਆ ਜਾਂਦਾ। ਇਸ ਤੋਂ ਬਾਅਦ ਕੁਲਦੀਪ ਸੀ ਜਿਹੜਾ, ਉਸ ਦੀ ਇੱਕ ਇੰਟਰਵਿਊ ਵੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਉਸ ਦੇ ਦੁਆਰਾ ਕਿਹਾ ਜਾ ਰਿਹਾ ਕਿ ਜਿੰਨੇ ਵੀ ਡਾਕਟਰ ਜਾਂ ਨਰਸਸ ਉੱਥੇ ਮੌਜੂਦ ਸੀ, ਉਹਨਾਂ ਦੇ ਦੁਆਰਾ ਭੱਜਣ ਤੋਂ ਪਹਿਲਾਂ ਇੱਕ ਇੱਕ ਬੱਚਾ ਜੇਕਰ ਚੱਕ ਲਿਆ ਜਾਂਦਾ ਤਾਂ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੰਮ ਹੋ ਜਾਣਾ ਸੀ ਕਿ ਬਹੁਤ ਸਾਰੇ ਬੱਚਿਆਂ ਦੀ ਜਾਨ ਬਚ ਜਾਣੀ ਸੀ। ਪਰ ਉਹਨਾਂ ਦੇ ਦੁਆਰਾ ਖੁਦ ਦੀ ਜਾਨ ਬਚਾਉਣੀ ਪਹਿਲਾਂ ਸੰਭਵ ਸਮਝੀ ਗਈ ਤੇ ਉਹ ਉੱਥੋਂ ਭੱਜ ਨਿਕਲੇ। ਤੇ ਜਦੋਂ ਇਹ ਇੰਟਰਵਿਊ ਉਸ ਦੀ ਵਾਇਰਲ ਹੋਈ ਤਾਂ ਉਸ ਤੋਂ ਬਾਅਦ ਹਸਪੀਟਲ ਸਟਾਫ ਦੇ ਵੱਲੋਂ ਖੁਦ ਕੁਲਦੀਪ ਨੂੰ ਜਿਹੜੀਆਂ ਉਹ ਧਮਕੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਸੀ ਕਿ ਤੂੰ ਅਜਿਹੀਆਂ ਗੱਲਾਂ ਕਿਉਂ ਕਰ ਰਿਹਾ, ਤੇ ਇਹ ਧਮਕੀਆਂ ਖੁਦ ਹਸਪੀਟਲ ਸਟਾਫ ਦੇ ਵੱਲੋਂ ਦਿੱਤੀਆਂ ਜਾ ਰਹੀਆਂ। ਇਹ ਹਸਪੀਟਲ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਜਨਪਦ ਦੇ ਵਿੱਚ ਮੌਜੂਦ Jhansi medical college ਆ, ਜਿੱਥੇ ਇਹ ਪੂਰੀ ਦੀ ਪੂਰੀ ਘਟਨਾ ਹੋਈ ਆ। ਤੇ ਜਿਹੜਾ ਖੁਦ ਕੁਲਦੀਪ ਸੀ, ਉਸ ਦਾ ਬੱਚਾ ਜਿਹੜਾ ਉਸ ਨੂੰ ਬਚਾ ਤਾਂ ਲਿਆ ਗਿਆ, ਪਰ ਉਸ ਦੇ ਬਚਣ ਦੀ ਉਮੀਦ ਨਹੀਂ ਆ, ਕਿਉਂਕਿ ਉਸ ਦੇ ਦੁਆਰਾ ਖੁਦ ਹੀ ਆਪਣੀ ਇੰਟਰਵਿਊ ਦੇ ਵਿੱਚ ਦੱਸਿਆ ਗਿਆ ਕਿ ਉਸ ਦੇ ਬੱਚੇ ਦੀ ਹਾਲਤ ਆ ਜਿਹੜੀ ਉਹ ਬਹੁਤ ਜ਼ਿਆਦਾ ਵਿਗੜ ਚੁੱਕੀ ਹੈ। ਇਸ ਤੋਂ ਬਾਅਦ ਅਗਲੇ ਕੁਝ ਸਮੇਂ ਦੇ ਵਿੱਚ ਹੀ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਉੱਥੇ ਗੱਡੀਆਂ ਪਹੁੰਚਦੀਆਂ ਨੇ ਤੇ ਉਹਨਾਂ ਦੇ ਦੁਆਰਾ ਅੱਗ ਬੁਝਾਉਣੀ ਸ਼ੁਰੂ ਕਰ ਦਿੱਤੀ ਜਾਂਦੀ ਆ, ਅੱਗ ਬੁਝਾ ਦਿੱਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਦੀ ਚੈਕਿੰਗ ਕੀਤੀ ਜਾਂਦੀ ਆ। ਆਮ ਲੋਕ ਵੀ ਅੰਦਰ ਜਾਂਦੇ ਨੇ ਤਾਂ ਉਹਨਾਂ ਦੇ ਦੁਆਰਾ ਦੇਖਿਆ ਜਾਂਦਾ ਕਿ ਸਰਕਾਰ ਦੇ ਦੁਆਰਾ ਇਸ ਹਸਪੀਟਲ ਦੇ ਬਾਰੇ ਵਿੱਚ ਕਿਹਾ ਜਾਂਦਾ ਕਿ ਇੱਥੇ ਵਰਲਡ ਕਲਾਸ ਲੈਵਲ ਦੀਆਂ ਜਿਹੜੀਆਂ ਉਹ ਫੈਸਿਲਿਟੀਆਂ ਮੌਜੂਦ ਨੇ, ਪਰ ਨਾ ਤਾਂ ਉਸ ਵਕਤ ਜਦੋਂ ਅੱਗ ਲੱਗੀ ਕਿਸੇ ਪ੍ਰਕਾਰ ਦਾ ਸਾਇਰਨ ਵੱਜਿਆ ਤੇ ਨਾ ਹੀ ਕਿਸੇ ਪ੍ਰਕਾਰ ਦਾ ਜਿਹੜੇ ਵੀ ਉੱਥੇ ਅੱਗ ਬੁਝਾਊ ਯੰਤਰ ਮੌਜੂਦ ਹੁੰਦੇ ਨੇ, ਉਹਨਾਂ ਦੀ ਵੈਲਿਡਿਟੀ ਟੱਪੀ ਨੂੰ ਵੀ 4-4 ਸਾਲ ਹੋ ਚੁੱਕੇ ਸੀ, ਕਿ ਜ਼ਿਆਦਾਤਰ ਸਟਾਫ ਮੈਂਬਰਾਂ ਨੂੰ ਉਹਨਾਂ ਅੱਗ ਬੁਝਾਊ ਯੰਤਰਾਂ ਦੇ ਬਾਰੇ ਵਿੱਚ ਨੌਲੇਜ ਹੀ ਨਹੀਂ ਸੀ ਕਿ ਇਹਨਾਂ ਨੂੰ ਚਲਾਇਆ ਕਿਸ ਤਰੀਕੇ ਨਾਲ ਜਾ ਸਕਦਾ। ਇਸ ਤੋਂ ਇਲਾਵਾ ਉਸੇ ਵਾਰਡ ਦੇ ਵਿੱਚ ਕੁਝ ਬੱਚੇ ਰਹਿ ਵੀ ਚੁੱਕੇ ਸੀ ਜਿਨ੍ਹਾਂ ਨੂੰ ਬਚਾਇਆ ਨਹੀਂ ਜਾ ਸਕਿਆ ਤੇ ਇਹਨਾਂ ਦੀ ਟੋਟਲ ਗਿਣਤੀ 10 ਸੀ, ਜਿਨ੍ਹਾਂ ਦੇ ਰਿਸਟਬੈਂਡ ਜਿਹੜੇ ਹੱਥਾਂ ਦੇ ਵਿੱਚ ਸੀ ਉਹ ਵੀ ਇਸ ਵਕਤ ਤੱਕ ਮੱਚ ਚੁੱਕੇ ਨੇ, ਜਿਸ ਵਜ੍ਹਾ ਦੇ ਕਾਰਨ ਮਾਂ-ਬਾਪ ਦੇ ਦੁਆਰਾ ਉਹਨਾਂ ਦੀ ਪਹਿਚਾਣ ਤੱਕ ਨਹੀਂ ਕੀਤੀ ਜਾ ਸਕਦੀ ਕਿ ਇਹ ਬੱਚੇ ਅਸਲ ਦੇ ਵਿੱਚ ਹੈ ਕਿਸ ਦੇ। ਤੇ ਇਸ ਤੋਂ ਇਲਾਵਾ ਉੱਤਰ ਪ੍ਰਦੇਸ਼ ਦੇ ਡਿਪਟੀ ਸੀਐਮ ਦੇ ਦੁਆਰਾ ਵੀ ਮਾਫੀ ਮੰਗੀ ਜਾ ਚੁੱਕੀ ਹੈ, ਜਿਹੜੀ ਉਹ ਕਲੀ ਵਾਲੀ ਘਟਨਾ ਸੀ ਕਿ ਉਸ ਦੇ ਦੁਆਰਾ ਕਿਹਾ ਗਿਆ ਕਿ ਜਿਨ੍ਹਾਂ ਦੇ ਦੁਆਰਾ ਵੀ ਇਹ ਸਭ ਕੀਤਾ ਗਿਆ, ਮੇਰੇ ਆਉਣ ਤੇ ਉੱਤੇ ਮੇਰੇ ਆਉਣ ਦਾ ਸਵਾਗਤ ਕਰਨ ਦੇ ਲਈ ਇਹ ਕਲੀ ਪਵਾਈ ਗਈ ਸੀ, ਮੈਂ ਉਹਨਾਂ ਸਭ ਨੂੰ ਜਿਹੜਾ ਨਿਲੰਬਿਤ ਕਰੂੰਗਾ ਜਾਂ ਫਿਰ ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ। ਤਾਂ ਇਹ ਸੀ ਪੂਰੀ ਘਟਨਾ ਜਿਸ ਦੇ ਵਿੱਚ 10 ਬੱਚਿਆਂ ਦੁਆਰਾ।
ਦਿੱਤੀ ਗਈ ਤੇ ਉਹ ਵੀ ਇੱਕ ਹਸਪੀਟਲ ਦੇ ਵਿੱਚ। ਤੇ ਕਿਹਾ ਤਾਂ ਹੁਣ ਤੱਕ ਇਹੀ ਜਾ ਰਿਹਾ ਕਿ ਉਸ ਨਰਸ ਦੀ ਗਲਤੀ ਸੀ, ਪਰ ਹਸਪੀਟਲ ਦਾ ਇੱਕ ਹੋਰ ਬਿਆਨ ਆਇਆ ਜਿਸ ਦੇ ਵਿੱਚ ਉਹਨਾਂ ਦੁਆਰਾ ਇਹ ਕਿਹਾ ਗਿਆ ਕਿ ਇੱਕ ਸ਼ਾਰਟ ਸਰਕਟ ਦੀ ਵਜ੍ਹਾ ਦੇ ਕਾਰਨ ਇਹ ਸਭ ਕੁਝ ਹੋਇਆ ਸੀ। ਪਰ ਜੋ ਬੰਦਾ ਗੋਪਾਲ ਦਾਸ ਸੀ, ਉਹ ਉਸ ਵਕਤ ਸਾਹਮਣੇ ਹੀ ਖੜਾ ਸੀ, ਜਿਸ ਦੇ ਦੁਆਰਾ ਇੰਟਰਵਿਊ ਦਿੱਤੀ ਗਈ ਆ ਕਿ ਇਸ ਨਰਸ ਦੀ ਗਲਤੀ ਦੀ ਵਜ੍ਹਾ ਦੇ ਕਾਰਨ ਹੀ ਉਸ ਹਸਪੀਟਲ ਦੇ ਵਿੱਚ ਐਡਾ ਵੱਡਾ ਕਾਂਡ ਹੋਇਆ। ਤੁਹਾਡਾ ਇਸ ਪੂਰੀ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।